ਕਰੇਬ ਦਾ ਸੂਟ, ਚਨੌਣ ਦਾ ਦੁਪੱਟਾ 1000 ਵਾਲਾ 500 ਰੁਪਏ ਦਾ।
500 ਰੁਪਏ ਦੇ ਦੂੰਗਾ ਤੁਸੀਂ।
ਬਿਲਕੁਲ ਭਾਜੀ, 500 ਰੁਪਏ ਦਾ।
ਸੋ ਦੇਖੋ, ਆ ਚੈੱਕ ਕਰ ਲਓ ਤੁਸੀਂ, ਕਿਤੇ ਇਦਾਂ ਨਹੀਂ ਐਵੇਂ ਬੋਲੀਆਂ, ਰੇਟ ਲਿਖ ਲਿਖ ਕੇ ਲਾਤੇ। ਇਹ ਪਹਿਲਾ ਸ਼ੋਰੂਮ ਆ ਮਾਝੇ ਦੇ ਵਿੱਚ ਜਿਹੜਾ ਕਿ ਹਰ ਸੂਟ ਦੇ ਉੱਤੇ ਰੇਟ ਵੀ ਲਿਖ ਲਿਖ ਕੇ ਲਾਇਆ।
ਸ਼ਿਮਰ ਦਾ ਸੂਟ ਬਾਜ਼ਾਰਾਂ 'ਚ 15-1500 ਦਾ, ਅਸੀਂ ਵੱਖਰਾ ਹੀ ਕੰਮ ਕਰਤਾ, ਦੇ ਦੇਣਾ 850 ਰੁਪਏ ਦਾ।
ਦੇਖੋ, ਨਾ 1500, ਨਾ 1800, ਨਾ 2000, ਚੱਕੋ 1500 ਦੇ ਦੋ, 750 ਰੁਪਏ ਦਾ ਸੂਟ।
ਜਿੰਮੀ ਚੂ
Vakhra Style Jandiala Guru 750 ਚ ਵੱਡਾ ਫਾਇਦਾ।
ਆ ਰੈੱਡ ਕਲਰ ਦਾ ਹੈਵੀ ਸੂਟ ਦੇ ਦੇਣਾ ਆਪਾਂ 1000 ਰੁਪਏ ਦਾ, 1000 ਰੁਪਏ ਦਾ ਹੈਵੀ ਸੂਟ ਦੇ ਦੇਣਾ।
ਆਹ ਦੇਖੋ, ਦਾਜ ਬਰੀਆਂ ਵਾਲੇ ਸੂਟ ਦਿੰਦੇ ਆ, ਦਾਜ ਬਰੀਆਂ ਵਾਲੇ ਭਾਰੇ ਭਾਰੇ ਸੂਟ। ਕੋਈ ਇਹਦਾ 10,000 ਨਹੀਂ, ਕੋਈ ਇਹਦਾ 8000 ਨਹੀਂ, ਲੈ ਜਾਓ 1500 ਰੁਪਏ ਸੂਟ।
ਗਲਾਸ ਦੇ ਬੇਸ ਲੈ ਲਓ, ਚਾਹੇ ਚਨੌਣ ਦੇ ਦੁਪੱਟੇ ਲੈ ਲਓ, ਜ਼ਬਰਦਸਤ ਚੀਜ਼ਾਂ ਆ ਗਈਆਂ, ਲਗਜ਼ਰੀ ਚੀਜ਼ਾਂ ਲੈ ਕੇ ਆ ਗਏ ਭਾਜੀ। ਚੈਲੰਜ ਕਰਕੇ ਕਹਿੰਦੇ ਜੋ ਵੱਖਰਾ ਸਟਾਈਲ ਰੇਟ ਦੇ ਰਿਹਾ, ਕਿਸੇ ਤੋਂ ਨਹੀਂ ਦੇ ਹੋਣਾ।
ਗਲਾਸ ਦੇ ਆ ਗਏ ਸੂਟ, ਚੈੱਕ ਕਰ ਲਓ, ਉੱਪਰ ਡਿਜ਼ਾਈਨ ਕਿੰਨਾ ਪਿਆਰਾ, ਘੇਰਾ ਚੈੱਕ ਕਰ ਲਓ, ਦੁਪੱਟੇ ਦੇਖੋ ਕਿੰਨਾ ਪਿਆਰਾ ਵਰਕ ਆ। ਇਹ ਵੀ ਚੀਜ਼ਾਂ 1275 ਚ।
ਇਦਾਂ ਦੇ ਲਗਜ਼ਰੀ ਬੁਟੀਕ ਵਾਲੇ ਸੂਟ 12-1200, 15-1500, 17-1700 ਰੁਪਏ ਦੇ ਵਿੱਚ ਕੋਈ ਦੇ ਕੇ ਦਿਖਾਵੇ ਭਾਜੀ।
ਉਹ ਕਿੰਨਾ ਪਿਆਰਾ ਡਿਜ਼ਾਈਨ। ਚਾਹੇ ਤੁਸੀਂ Canada, America, England, New Zealand, Australia, ਜਿੱਥੋਂ ਮਰਜ਼ੀ ਆ ਜਾਓ, ਸ਼ਹਿਰਾਂ ਵਾਲੇ ਕਸਟਮਰ, ਪਿੰਡਾਂ ਵਾਲੇ ਕਸਟਮਰ, ਵੱਡੇ ਫਾਇਦੇ ਕਰਨੇ, ਵੱਡੇ ਫਾਇਦੇ।
ਪੈਨਲ ਇੱਕਦਮ ਐਂਡਲੈਸ ਚੀਜ਼ ਆ, ਬਾਜ਼ਾਰਾਂ 'ਚ 4-4000, 2000 ਦਾ ਸੂਟ ਚੱਕੋ ਜੀ।
ਜਿਹੜੀਆਂ ਲਗਜ਼ਰੀ ਕੁੜੀਆਂ ਐ, ਲਗਜ਼ਰੀ ਸੂਟ ਪਾਉਣੀਆਂ ਚਾਹੁੰਦੀਆਂ, ਉਹਨਾਂ ਲਈ ਵੀ ਲੈ ਕੇ ਆ ਗਏ ਆ 25-2500 ਦੇ ਵਿੱਚ। ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, 10, 15, 20, 22, 25,000 ਤੱਕ ਲੈ ਜਾਓ।
ਜੰਡਿਆਲੇ ਗੁਰੂ ਤੇ ਇੰਨੀ ਜ਼ਬਰਦਸਤ ਵੈਰਾਈਟੀ ਆ ਚੁੱਕੀ ਆ ਵੀ ਤੁਸੀਂ ਦੇਖ ਦੇਖ ਹੈਰਾਨ ਹੋ ਜਾਣਾ। ਚਾਹੇ ਔਰਗੈਂਜਾ ਦਾ ਸੂਟ ਹੈ, ਚਾਹੇ ਸ਼ਿਮਰ ਦਾ ਸੂਟ ਹੈ। ਆਹ ਚੈੱਕ ਕਰੋ ਭਾਜੀ, ਵੈਡਿੰਗ ਸੂਟ ਹੈ, ਬਾਜ਼ਾਰਾਂ ਦਾ ਰੇਟ 7, 8, 9000 ਆ, ਸਾਡਾ ਰੇਟ ਹੈਗਾ 5000 ਦੇ। ਜ਼ਬਰਦਸਤ ਇੱਕ ਤੋਂ ਇੱਕ, ਚਾਹੇ ਬਰਬਰੀ ਦਾ ਕੱਪੜਾ ਲੈ ਲਓ, ਚਾਹੇ ਸ਼ਿਮਰ ਦਾ ਕੱਪੜਾ ਲੈ ਲਓ, ਗਲਾਸ ਦਾ ਕੱਪੜਾ ਲੈ ਲਓ, ਕਿਉਂਕਿ ਚਾਚੀਆਂ, ਤਾਈਆਂ, ਭੂਆ, ਮਾਮੀਆਂ ਸਾਰੀਆਂ ਖੁਸ਼ ਕਰ ਦੇਣੀਆਂ ਇਸ ਵਾਰ।
ਦੇਖੋ, ਪੰਜਾਬ ਦਾ ਪਹਿਲਾ ਸ਼ੋਰੂਮ ਆ, ਪਹਿਲਾ ਸ਼ੋਰੂਮ ਜਿਹੜਾ ਸਾਰੇ ਭੈਣਾਂ ਭਰਾਵਾਂ ਦਾ ਫਿਕਰ ਕਰਦਾ। ਉਹ ਤੁਸੀਂ ਕਿਸੇ ਸ਼ੋਰੂਮ 'ਚ ਜਾਣਾ ਹੋਵੇ ਇਦਾਂ ਦੇ 'ਚ ਕਹਿੰਦੇ ਘੱਟੋ ਘੱਟ 1000 ਰੁਪਏ ਦਾ ਸੂਟ ਸ਼ੁਰੂ ਹੁੰਦਾ ਤੇ ਆਮ ਬੰਦਾ ਕੋਈ ਜਾ ਨਹੀਂ ਸਕਦਾ। ਆਓ ਸਾਡੇ ਕੋਲ ਆਓ, 100 ਰੁਪਏ ਤੋਂ ਸੂਟ ਸ਼ੁਰੂ।
ਟੌਪ ਕਲਾਸ ਲਗਜ਼ਰੀ ਲਖਨਊ ਬਰੇਲੀ ਦੇ ਲਗਜ਼ਰੀ ਪੀਸ, ਬੁਟੀਕ ਪੀਸ
ਭਾਜੀ, ਏਡੇ ਏਡੇ ਭਾਰੇ ਭਾਰੇ ਸੂਟ ਹੈਗੇ ਸਾਡੇ ਕੋਲ
ਭਾਜੀ ਹੈਗੇ ਆ, ਆਮ ਦੁਕਾਨਾਂ ਤੇ ਨਹੀਂ ਮਿਲਣੇ, ਮਿਲਣੇ ਸਿਰਫ ਵੱਖਰਾ ਸਟਾਈਲ ਤੇ ਆ।
ਬਾਈ। 5000 ਦਾ ਸੂਟ ਆ।
ਬਿਲਕੁਲ ਭਾਜੀ, 5000 ਦਾ ਸੂਟ
ਆਹ ਸੂਟ ਚੈੱਕ ਕਰ ਲਓ, ਆਹ ਦੁਪੱਟਾ ਚੈੱਕ ਕਰ ਲਓ, ਚੈਲੰਜ ਪੂਰਾ, ਫੋਟੋ ਖਿੱਚ ਲਓ, ਵੀਡੀਓ ਬਣਾ ਲਓ, ਜਿੱਥੇ ਮਰਜ਼ੀ ਚੱਲ ਜਾਓ। ਕਿਸੇ ਨੇ 8500 ਮੰਗਣਾ, ਕਿਸੇ ਨੇ 9500 ਮੰਗਣਾ, ਅਸੀਂ ਤੁਹਾਨੂੰ ਇਹ ਦੇ ਦੇਣਾ 5750 ਰੁਪਏ ਦਾ ਸੂਟ, ਲੈ ਜਾਓ।
ਆ ਗਿਆ ਪੂਰੇ ਔਰ Pakistani suit, total hand work, ਬਾਜ਼ਾਰਾਂ ਤੇ 10-10,000 ਦਾ ਸੂਟ ਦਿੰਦੇ ਆ, ਅਸੀਂ ਦੇਣਾ 5750 ਦਾ।
8500 ਰੁਪਏ ਦਾ ਸੂਟ ਦੇਣਾ, 8500 ਦਾ। ਅਸੀਂ ਦੇਖੋ ਜੋ ਹੈਗਾ ਰੇਟ ਸਾਰਿਆਂ ਨੇ ਨਾਲ ਨਾਲ ਦੱਸੀ ਜਾਣੇ ਆ। ਆਹ ਦੇ ਦੂ ਕੋ 6500 ਰੁਪਏ ਸੂਟ, ਚੈੱਕ ਕਰੋ।
ਰੈਡੀਮੇਡ ਤੇ ਫੁੱਲ ਫਾਇਦੇ ਆ, ਜਿਹੜੇ 5-5000 ਰੁਪਏ ਰੈਂਟ ਆ, ਅਸੀਂ 5000 ਦੀਆਂ ਤੁਹਾਨੂੰ ਡਰੈਸਾਂ ਦੇ ਦੇਣੀਆਂ, ਘਰ ਲੈ ਜਾਓ। ਬਾਜ਼ਾਰਾਂ ਦੇ ਵਿੱਚ 7 8 8 8 10 10,000 ਇਕੱਲਾ ਕਿਰਾਇਆ, ਅਸੀਂ 5-7 ਹਜ਼ਾਰ ਤੇ ਸਾਡੇ ਕੋਲ ਖਰੀਦ ਕੇ ਲੈ ਜਾਓ। ਜਿਹੜਾ ਪਾਊਗਾ ਬਲੈਕ, ਕਹਿੰਦੇ ਛੇਤੀ ਜਾਊਗਾ ਵਲੈਤ। ਲਗਜ਼ਰੀ ਬਲੈਕ ਕਲਰ ਆ ਗਿਆ, ਬਾਜੂ ਪਹੁੰਚੇ ਵਰਕ, ਦੁਪੱਟੇ ਫੁੱਲ ਹੈਵੀ, ਜ਼ਬਰਦਸਤ ਚੀਜ਼ਾਂ ਇੱਕ ਤੋਂ ਇੱਕ।
ਜਾਗੋ ਸ਼ੁਗੋ ਤੇ ਜਾਣਾ, ਮਹਿੰਦੀ ਦੇ ਫੰਕਸ਼ਨ ਜਾਣਾ, ਲਹਿੰਗਾ ਚੋਲੀ, ਲਹਿੰਗਾ ਚੋਲੀਆਂ ਵੀ ਤੁਹਾਨੂੰ ਆ 5000 ਰੁਪਏ ਦੇਣੀਆਂ ਇਹ। ਬਾਜ਼ਾਰ 'ਚ ਜਾਓ, ਰੇਟ ਪਤਾ ਕਰੋ, 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ 10-10 ਹਜ਼ਾਰ ਰੁਪਏ ਦਾ ਦਵਾਂਗੇ ਸਿਰਫ 2995 ਚ। ਆ 3 ਪੀਸ ਕੋਟ ਪੈਂਟ 15,000, 17,000, 14,000 ਐਦਾਂ ਰੇਟ ਆ। ਸਾਡੇ ਕੋਲ ਆ ਜਾਓ, ਸਿਰਫ ਤੁਹਾਨੂੰ ਦੇ ਦੇਣਾ 3760 ਚ ਸਿਲਾਈ ਕਰਕੇ। ਡਿਜ਼ਾਈਨਰ ਚੀਜ਼ਾਂ ਤੁਹਾਨੂੰ ਦਵਾਂਗੇ, ਸਾਡੇ ਕੋਲ ਬਹੁਤ ਪਿਆਰੀਆਂ ਆ ਗਈਆਂ। ਚਾਹੇ ਐਸਡੀਐਮ ਸਾਹਿਬ, ਡੀਸੀ ਸਾਹਿਬ, ਤਹਿਸੀਲਦਾਰ ਸਾਹਿਬ, ਐਸਐਚਓ ਸਾਹਿਬ, ਡਿਪਟੀ ਸਾਹਿਬ, ਚਾਹੇ ਸਾਡੇ ਭਾਈ ਭਰਾ ਹੋਰ ਹੈਗੇ, ਮੁੰਡੇ ਖੁੰਡੇ ਆ। ਪਠਾਨੀ ਸੂਟ ਕਹਿੰਦੇ ਨੂੰ, ਪਠਾਨੀ ਸੂਟ, ਦੋ ਜੇਬੀਆਂ, ਕੈਪਟਨ ਵਾਲੀਆਂ ਫੀਤੀਆਂ ਲਾਤੀਆਂ। ਕੁੜਤਾ ਪਜਾਮਾ ਦਾ ਵੈਸੇ ਸਾਡੇ ਕੋਲ ਜਿਹੜਾ ਬਾਜ਼ਾਰ 'ਚ 1500 ਰੁਪਏ ਦਾ, 700 ਰੁਪਏ ਤੋਂ ਕੱਪੜਾ ਸ਼ੁਰੂ ਹੋ ਜਾਂਦਾ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਸਰਦਾਰ ਭਰਾਵਾਂ ਲਈ ਪੱਗਾਂ, ਸਾਰਿਆਂ ਦਾ ਵੱਡਾ ਫਾਇਦਾ ਡਿਵਾਈਨ ਦਸਤਾਰ ਦੀਆਂ ਪੱਗਾਂ ਦਵਾਂਗੇ, ਜਿਹਦੇ ਵਿੱਚ ਬਹੁਤ ਸਾਰਾ ਫਾਇਦਾ ਹੈਗਾ।